ਹਾਂਜੀ, ਨਮੋ ਨਾਰਾਇਣ ਜੀ। ਉਮੀਦ ਕਰਦਾ ਤੁਸੀਂ ਸਭ ਰਾਜੀ ਖੁਸ਼ੀ ਹੋਵੋਗੇ, ਪ੍ਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਭ ਠੀਕ ਠਾਕ। ਪਹਿਲੀ ਵਾਰ ਆਏ ਹੋ ਸਾਡੇ ਚੈਨਲ ਦੇ ਉੱਤੇ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਟੱਲੀ ਜਿਹੜਾ ਵਾਲਾ ਬਟਨ, ਉਹਨੂੰ ਜ਼ਰੂਰ ਨੱਪ ਦਿਆ ਕਰੋ, ਕਿਉਂਕਿ ਹਰ ਇੱਕ ਸਾਡੀ ਵੀਡੀਓ ਤੁਹਾਡੇ ਤੱਕ ਪਹਿਲਾਂ ਪਹੁੰਚ ਸਕੇ। ਵੀਡੀਓ ਚੰਗੀ ਲੱਗਦੀ ਹੁੰਦੀ ਆ, ਅੱਗੇ ਸ਼ੇਅਰ ਜ਼ਰੂਰ ਕਰ ਦਿਆ ਕਰੋ, ਲਾਈਕ ਕਰਨਾ ਨਾ ਭੁੱਲਿਆ ਕਰੋ, ਕਮੈਂਟ ਬਾਕਸ ਦੇ ਵਿੱਚ ਹਾਜ਼ਰੀ ਜ਼ਰੂਰ ਲਗਾ ਦਿਆ ਕਰੋ। ਅੱਜ ਵੀ ਸਵੇਰੇ ਸਵੇਰੇ ਇੱਕ ਫੋਨ ਆਇਆ, ਬੜਾ ਮਨ ਖੁਸ਼ ਹੋਇਆ ਮੇਰਾ ਵੀ। ਧਰਤੀ ਨੂੰ ਪੱਬ ਨਹੀਂ ਲੱਗਦਾ ਜਦੋਂ ਕਿਸੇ ਦਾ ਮਤਲਬ ਕਮੈਂਟ ਜਾਂ ਫੋਨ ਆਉਂਦਾ। ਉਹ ਜਲੰਧਰ ਤੋਂ ਸੀ ਕੋਈ ਮੁੰਡਾ, ਉਹਦਾ ਪਲਾਟ ਦਾ ਕੰਮ ਰੁਕਿਆ ਹੋਇਆ ਸੀ। ਜਾਣੀ ਮੈਂ ਤੁਹਾਨੂੰ ਇੱਕ ਦੱਸਦੀ ਹਾਂ ਵੀ ਡੋਲੋ ਨਾ, ਕੰਮ ਸਭ ਦੇ ਬਣਦੇ ਨੇ। ਫਟਕੜੀ ਵਾਲਿਆਂ ਨਾਲ ਬਹੁਤ ਲੋਕਾਂ ਦੇ ਕੰਮ ਬਣੇ ਨੇ, ਜਿਹੜਾ ਮਤਲਬ ਸੀ ਜਿਨ੍ਹਾਂ ਦੇ ਪਲਾਟ ਨਹੀਂ ਸੀ ਵਿਕਦੇ, ਜਿੱਕਣ ਉਹਨਾਂ ਨੂੰ ਦੱਸਿਆ ਸੀ ਰੱਖਣ ਨੂੰ, ਉੱਕਣ ਉਹਨਾਂ ਨੇ ਰੱਖਿਆ। ਤੇ ਰਜਿਸਟਰੀ ਦੇ ਵਿੱਚ ਫਟਕੜੀ ਕਾਗਜ਼ ਦੇ ਵਿੱਚ ਲਪੇਟ ਕੇ ਰੱਖੀ ਸੀ। ਮੈਂ ਤੁਹਾਨੂੰ ਦੱਸ ਵੀ ਦਿੰਦੀ, ਕਿਸੇ ਦਾ ਹੋਰ ਦਾ ਕੰਮ ਹੁੰਦਾ ਉਹਨਾਂ ਦਾ, ਉਹਦੇ ਨਾਲ ਜਿਹੜਾ ਪਲਾਟ ਦੇ ਉੱਤੇ ਰੇਟ ਨਹੀਂ ਸੀ ਕੋਈ ਲੱਗਦਾ, 6 ਲੱਖ ਤੋਂ ਵੱਧ ਨਹੀਂ ਸੀ ਕੋਈ ਲੱਗਦਾ। ਕਈ ਸਾਲ ਦੇ ਵੇਚਦੇ ਸੀ ਪਲਾਟ ਵਿਚਾਰੇ। ਦੱਸਦੇ ਨੇ ਵੀ 5-6 ਸਾਲ ਤੋਂ ਕੰਮ ਅੜਿਆ ਹੋਇਆ ਸੀ ਬਹੁਤ ਜ਼ਿਆਦਾ, ਪਲਾਟ ਨਹੀਂ ਸੀ ਉਹ ਵਿਕਦਾ। ਤੇ ਉਹਨਾਂ ਨੇ ਇਹ ਕੰਮ ਕੀਤਾ, ਉਹਨਾਂ ਦੇ ਪਲਾਟ ਦੀ ਕੀਮਤ ਜਿਹਦਾ 6 ਲੱਖ ਮਿਲਦਾ ਸੀ, ਸੁਣਨ ਵਾਲੀ ਗੱਲ ਆ, 19 ਲੱਖ ਰੁਪਈਆ ਮਿਲਿਆ ਅਗਲਿਆਂ ਨੂੰ। ਅਗਲਿਆਂ ਦੇ ਵੀ ਧਰਤੀ ਨਾਲ ਪੱਬ ਨਹੀਂ ਸੀ ਲੱਗਦੇ। ਅੱਜ ਜਦੋਂ ਮੈਨੂੰ ਫੋਨ ਕੀਤਾ, ਇੰਨੀ ਖੁਸ਼ੀ ਸੀ ਉਹਨਾਂ ਦਾ, ਮਤਲਬ ਫੋਨ ਤੋਂ ਹੀ ਪਤਾ ਲੱਗਦਾ ਸੀ ਵੀ ਇੰਨੀ ਖੁਸ਼ੀ ਚੜ੍ਹੀ ਹੋਈ ਹੈ। ਮੈਨੂੰ ਕਹਿੰਦੇ, "ਬੇਬੇ, ਤੈਨੂੰ ਮਿਲ ਕੇ ਜਾਣਾ।" ਮੈਂ ਕਿਹਾ, "ਨਹੀਂ ਨਹੀਂ, ਬੇਬੇ ਨੂੰ ਨਹੀਂ ਮਿਲ ਕੇ ਜਾਣਾ ਕਿਸੇ ਨੇ। ਹੈਂ, ਤੁਸੀਂ ਐਂ ਕਰੋ, ਜੋ ਵੀ ਤੁਹਾਨੂੰ ਸਰਦਾ, 1 ਰੁਪਈਏ ਦਾ, 2 ਰੁਪਈਏ ਦਾ, 5 ਦਾ ਪ੍ਰਸ਼ਾਦ, ਜਿੱਥੇ ਤੁਸੀਂ ਮੰਨਦੇ ਹੋ ਗੁਰਦੁਆਰਾ ਸਾਹਿਬ ਜਾਂ ਫਿਰ ਮੰਦਰ, ਜਿੱਥੇ ਵੀ ਤੁਸੀਂ ਜਾਂਦੇ ਹੋ, ਚਰਚ, ਜਿੱਥੇ ਵੀ ਤੁਸੀਂ ਮਸੀਤ ਜਾਂਦੇ ਹੋ, ਕਿਤੇ ਵੀ ਜਾਂਦੇ ਹੋ, ਉੱਥੇ ਭਾਈ ਚਾਹੇ 1 ਰੁਪਈਏ ਦੀਆਂ ਦੋ ਟੌਫੀਆਂ ਚਾੜ੍ਹਿਓ, ਪ੍ਰਸ਼ਾਦ ਚਾੜ੍ਹਿਓ ਬਸ। ਨਹੀਂ ਭਾਈ ਕਿਸੇ ਗਰੀਬ ਨੂੰ ਰੋਟੀ ਖਵਾ ਦਿਓ। ਬੇਬੇ ਕੋਲ ਤਾਂ ਪਰਮਾਤਮਾ ਦਾ ਬਹੁਤ ਕੁਝ ਦਿੱਤਾ, ਸੱਚੇ ਪਾਤਸ਼ਾਹ ਸਭ ਨੂੰ ਦੇਵੇ। ਮੈਂ ਤਾਂ ਧਰ ਧਰ ਭੁੱਲਦੀ ਹਾਂ, ਇੱਕ ਮਾਲਕ ਸਭ ਨੂੰ ਦੇਵੇ। ਬਹੁਤ ਕਿਰਪਾ ਮਾਲਕ ਦੀ, ਸੱਚੇ ਪਾਤਸ਼ਾਹ ਵਾਹਿਗੁਰੂ ਦੀ। ਐਵੇਂ ਮੈਂ ਤਾਂ ਕਹਿੰਦੀ ਹਾਂ ਸਭ ਤੇ ਬਣਾਈ ਰੱਖੇ। ਬਹੁਤ ਕੁਝ ਮਾਲਕ ਦਾ ਦਿੱਤਾ ਹੋਇਆ। ਹੁਣ ਦੇਖੋ, ਤੁਹਾਨੂੰ ਮੈਂ ਦੱਸਦੀ ਹਾਂ, ਤੁਸੀਂ ਕਹਿੰਦੇ ਹੋ ਘਰ ਦੇ ਵਿੱਚ ਬਰਕਤਾਂ ਨਹੀਂ ਰਹਿੰਦੀਆਂ। ਜਦੋਂ ਵੀ ਤੁਹਾਡੇ ਘਰੇ ਸੌਦਾ ਆਉਂਦਾ, ਉਸ ਸੌਦੇ ਨੂੰ ਵਾਹਿਗੁਰੂ ਕਹਿ ਕੇ ਚੱਕਣਾ, ਅੱਲਾ, ਗੋਡ, ਰਾਮ, ਜੋ ਵੀ ਕਹਿਣਾ। ਚੱਕ ਕੇ ਜਦੋਂ ਉਸ ਨੂੰ ਕਿਸੇ ਡੱਬੇ ਦੇ ਵਿੱਚ ਪਾਉਣਾ, ਉਦੋਂ ਵੀ ਪ੍ਰਮਾਤਮਾ ਦਾ ਨਾਮ ਲੈ ਕੇ ਪਾਉਣਾ। ਜਿਹੜਾ ਬਾਕੀ ਦਾ ਬਚਿਆ ਨੂੰ ਰਬੜ ਪਾ ਕੇ ਇੱਕ ਪਾਸੇ ਰੱਖ ਦਿਓ।
ਜਦੋਂ ਵੀ ਸੌਦੇ ਤੁਸੀਂ ਬਾਹਰੋਂ ਦੁਕਾਨ ਤੋਂ ਲੈ ਕੇ ਆਉਂਦੇ ਹੋ, ਜਦੋਂ ਤੁਹਾਡੇ ਘਰ ਅੰਦਰ ਤੁਹਾਡਾ ਪਤੀ ਜਾਂ ਤੁਹਾਡਾ ਭਰਾ ਜਾਂ ਤੁਹਾਡਾ ਡੈਡੀ ਜਾਂ ਕੋਈ ਵੀ ਲੈ ਕੇ ਆਇਆ, ਹਮੇਸ਼ਾ ਸਿਰ ਢੱਕ ਕੇ ਸੌਦੇ ਚੱਕੋ। ਉਹਦੇ ਵਿੱਚ ਇੱਕ ਬਹੁਤ ਵੱਡੀ ਬਰਕਤ ਹੁੰਦੀ ਆ। ਤੁਸੀਂ ਕਹੋਗੇ ਜੀ ਅਸੀਂ ਤਾਂ ਸਿਰ 'ਤੇ ਕਦੇ ਚੁੰਨੀ ਨਹੀਂ ਲਈ। ਉਸ ਟਾਈਮ ਲੈ ਲਓ, ਸਿਰਫ 2 ਮਿੰਟ ਲਈ ਚੁੰਨੀ ਲੈ ਲਓ। ਮੈਂ ਜ਼ਿਆਦਾ ਟਾਈਮ ਨਹੀਂ ਤੁਹਾਨੂੰ ਕਹਿੰਦੀ, 2 ਮਿੰਟ ਲਈ ਲਓ। 3 ਮਹੀਨੇ ਤੁਸੀਂ ਇਹ ਕੰਮ ਕਰਕੇ ਦੇਖਿਓ। ਅੱਜ ਦਾ ਬੈਲੈਂਸ ਯਾਦ ਰੱਖ ਲਓ। ਰਾਸ਼ਨ ਪਹਿਲਾਂ ਵੀ ਤੁਹਾਡੇ ਕਿੰਨੇ ਚਿਰ ਚੱਲਦਾ ਸੀ ਰਾਸ਼ਨ, ਜਦ ਤੋਂ ਤੁਸੀਂ ਸਿਰ ਢੱਕ ਕੇ ਰਾਸ਼ਨ ਨੂੰ ਵਰਤਣ ਲੱਗ ਗਏ, ਜਦ ਤੋਂ ਵੀ ਤਰੀਕ ਪਾ ਲਿਓ। ਪਹਿਲੀ ਵੀ ਤਰੀਕ ਯਾਦ ਰੱਖੋ ਵੀ ਜਦ ਤੁਸੀਂ ਮਹੀਨੇ ਦਾ ਰਾਸ਼ਨ ਮੰਗਾਉਂਦੇ ਸੀ ਤਾਂ 28 ਦਿਨ ਚੱਲਦਾ ਸੀ ਜਾਂ 29 ਦਿਨ ਚੱਲਦਾ ਸੀ ਜਾਂ ਇੱਕ ਮਹੀਨਾ ਚੱਲਦਾ ਸੀ, ਜਿੰਨੇ ਪੈਸਿਆਂ ਦਾ ਲੈ ਕੇ ਆਉਂਦੇ ਸੀ। ਕੀਮਤ ਵੱਧਦੀ ਘਟਦੀ ਰਹਿੰਦੀ ਆ। ਰਾਸ਼ਨ ਦਾ ਹਿਸਾਬ ਹੁੰਦਾ ਵੀ ਇੰਨੇ ਕਿੱਲੋ ਮੰਗਾਇਆ ਸੀ, ਆਟਾ ਮੰਗਾਇਆ ਸੀ ਪਿਛਲੇ ਮਹੀਨੇ ਅਸੀਂ ਜੀ 45 ਕਿੱਲੋ, ਸਾਡੇ ਮਹੀਨਾ ਚੱਲਿਆ। ਅਸੀਂ ਦਾਲ ਮੰਗਾਈ ਸੀ 5 ਕਿੱਲੋ, ਉਹ ਮਹੀਨਾ ਚੱਲੀ। ਚਾਹ ਪੱਤੀ ਮੰਗਾਈ ਸੀ ਕਿੱਲੋ, ਮਹੀਨਾ ਚੱਲੀ। ਚੀਨੀ ਕੁਇੰਟਲ ਮੰਗਾਈ ਸੀ, ਮਹੀਨਾ ਚੱਲੀ। ਹੋਰ ਕਈ ਚੀਜ਼ਾਂ ਨੇ ਜਿਹੜੀਆਂ, ਘਿਓ ਲਾ ਲਓ, ਕੁਛ ਵੀ ਲਾ ਲਓ, ਮਹੀਨਾ ਮਹੀਨਾ ਚੱਲੀਆਂ। 5-5 ਕਿੱਲੋ ਮੰਗਾਈਆਂ ਸੀ ਜਾਂ 10 ਕਿੱਲੋ ਮੰਗਾਈ ਸੀ, ਮਹੀਨਾ ਚੱਲੀ। ਆਮ ਆਪਾਂ ਨੂੰ ਪਤਾ ਹੀ ਹੁੰਦਾ। ਹੁਣ ਤੁਸੀਂ ਇਸ ਚੀਜ਼ ਨੂੰ ਸਿਰ ਢੱਕ ਕੇ ਆਪਦੇ ਡੱਬਿਆਂ 'ਚ ਪਾਇਆ। ਹੁਣ ਅੱਜ ਤੋਂ ਤਰੀਕ ਲਿਖ ਲਿਓ, ਜਦ ਤੋਂ ਵੀ ਤੁਹਾਡੇ ਕੋਲੇ ਵੀਡੀਓ ਪਹੁੰਚਦੀ ਆ, ਜਿਹੜੀਆਂ ਜਿਹੜੀਆਂ ਮੇਰੀਆਂ ਧੀਆਂ ਭੈਣਾਂ ਸਿਰ ਢੱਕ ਕੇ ਸੌਦਿਆਂ ਨੂੰ ਡੱਬੇ ਵਿੱਚ ਪਾਉਣਗੀਆਂ। ਇਸੇ ਤਰ੍ਹਾਂ ਆਟਾ ਪੀਸ ਕੇ ਘਰੇ ਲਿਆਂਦਾ, ਉਹਨੂੰ ਵੀ ਜਦੋਂ ਢੋਲੀ 'ਚ ਪਾਉਣਾ, ਸਤਿਨਾਮ ਵਾਹਿਗੁਰੂ ਕਹਿ ਕੇ ਸਿਰ ਢੱਕ ਕੇ। ਜਿੰਨੀ ਵਾਰੀ ਆਟਾ ਕੱਢਣਾ, ਛਾਨਣਾ, ਸਿਰ ਢੱਕ ਕੇ, ਗੁੰਨਣਾ ਸਿਰ ਢੱਕ ਕੇ। ਰੋਟੀ ਪਕਾਉਣੀ ਹੈ ਵਾਹਿਗੁਰੂ ਵਾਹਿਗੁਰੂ ਕਹਿ ਕੇ। ਵਾਹਿਗੁਰੂ, ਅੱਲਾ, ਗੋਡ, ਰਾਮ, ਜੋ ਮਰਜ਼ੀ ਕਹੋ, ਜਿਹੜੇ ਧਰਮ ਨੂੰ ਮੰਨਦੇ ਹੋ। ਹੁਣ ਤੁਸੀਂ ਕਹੋਗੇ ਵੀ ਇਹਦੇ ਵਿੱਚ ਕੀ ਗੱਲ ਆ ਜੀ, ਸਿਰ ਢੱਕਣ ਦਾ ਕੀ ਮਤਲਬ ਆ? ਜਿਹੜਾ ਸਾਡਾ ਸਿਰ ਢੱਕਿਆ ਹੋਇਆ, ਇਹਦੇ ਨਾਲ ਜਿਹੜੇ ਸਾਡੇ ਸੌਦੇ ਨੇ ਜਾਂ ਸਾਡੀ ਚੀਜ਼ ਘਰੇ ਆਈ ਆ, ਉਹ ਸਮਝ ਲਓ ਪਰਮਾਤਮਾ ਨੇ ਉੱਤੋਂ ਢੱਕੀ ਹੋਈ ਆ। ਉਹ ਕਹਿੰਦਾ ਉੜੇ ਨਾ। ਪਿਛਲੇ ਬਜ਼ੁਰਗ ਇੱਕਣੀ ਕਰਦੇ ਸੀ, ਜੇ ਕਿਸੇ ਧੀ ਭੈਣ ਦਾ ਸਿਰ ਨੰਗਾ ਹੁੰਦਾ ਸੀ ਨਾ, ਥੱਪੜਾਂ ਨਾਲ ਮੂੰਹ ਭੰਨ ਦਿੰਦੇ ਸੀਗੇ। ਕਹਿੰਦੇ ਸੀ ਘਰ 'ਚ ਸਿਰ ਨੰਗੇ ਉੱਠ ਕੇ ਨੂੰਹ ਧੀ ਜੇ ਫਿਰਦੀ ਆ ਨਾ, ਘਰ ਦੀ ਬਰਬਾਦੀ ਦਾ ਕਾਰਨ ਆ ਇਹ। ਮੈਂ ਤੁਹਾਨੂੰ ਪੂਰਾ ਦਿਨ ਨਹੀਂ ਕਹਿੰਦੀ, ਇੰਨਾ ਕੁ ਟਾਈਮ ਕਹਿੰਦੀ ਵੀ ਇੰਨਾ ਕੁ ਟਾਈਮ ਸਿਰ ਢੱਕ ਲਿਓ। ਇਹ ਕੰਮ ਤੁਹਾਨੂੰ ਪਹਿਲੇ ਮਹੀਨੇ ਤੋਂ ਰਿਜ਼ਲਟ ਸ਼ੁਰੂ ਹੋ ਜੂ। ਜਿੰਨੇ ਸੌਦਿਆਂ ਨਾਲ ਮਹੀਨਾ ਲੱਗਦਾ ਸੀ, ਤੁਹਾਡੇ 5 ਦਿਨ ਵੱਧ ਜਾਣਗੇ।
ਉਦੋਂ ਅਗਲੇ 10 ਦਿਨ ਵੀ ਵੱਧ ਸਕਦੇ ਨੇ। ਕਾਹਦੀ ਬਚਤ ਹੋਈ? ਪੈਸਿਆਂ ਦੀ। ਇਸ ਤਰ੍ਹਾਂ ਤੁਸੀਂ ਪੈਸਿਆਂ ਦੀ ਬਚਤ ਵੀ ਕਰ ਸਕਦੇ ਹੋ। ਜਿਹੜਾ ਤੁਹਾਡਾ ਰਾਸ਼ਨ ਤੀਏ ਕੁ ਦਿਨ ਮੁੱਕਿਆ ਰਹਿੰਦਾ, ਉਹਦੇ ਵਿੱਚ ਬਰਕਤ ਰਹਿਣ ਲੱਗ ਜੂ। ਮੈਂ ਗਰੰਟੀ ਨਾਲ ਕਹਿਨੀ ਆ, ਜਦੋਂ ਵੀ ਮੁਟਿਆਰ ਧੀ ਭੈਣ ਉੱਠਦੀ ਆ ਤੜਕੇ, ਕਦੇ ਵੀ ਉੱਠ, ਜੇ ਉਹਦਾ ਪਤੀ ਉਹਦੇ ਘਰੇ ਆ, ਉਹਨਾਂ ਦੇ ਇਕੱਠੇ ਰਹਿੰਦੇ ਨੇ ਪਤੀ ਪਤਨੀ, ਕਈ ਵਾਰੀ ਬਾਹਰ ਅੰਦਰ ਗਿਆ ਹੁੰਦਾ ਪਤੀ, ਉਹਦੀ ਨਹੀਂ ਮੈਂ ਗੱਲ ਕਰਦੀ। ਜੇ ਤੁਹਾਡਾ ਪਤੀ ਤੁਹਾਡੇ ਘਰ ਵਿੱਚ ਸਹੀ ਸਲਾਮਤ, ਪਰਮਾਤਮਾ ਸਭ ਦੀ ਜੋੜੀ ਬਣਾ ਕੇ ਰੱਖੇ, ਮਾਲਕ ਮਿਹਰ ਭਰਿਆ ਹੱਥ ਰੱਖੇ, ਇਹਦੇ ਨਾਲ ਕੋਈ ਖਾਸ ਗੱਲ ਨਹੀਂ। ਗਰਮ ਪਾਣੀ ਕਰੋ, ਉੱਠਣ ਸਾਰ ਪਹਿਲਾਂ ਨਹਾਵੋ, ਬਾਅਦ ਦੇ ਵਿੱਚ ਚਾਹ ਪੱਤੀ ਜਾਂ ਜੋ ਵੀ ਤੁਹਾਡੇ ਘਰੇ ਦੁੱਧ ਆ ਜਾਂ ਤੁਸੀਂ ਆਟਾ ਗੁੰਨਣਾ, ਬਿਨਾਂ ਨਹਾਤੇ ਨਾ ਗੁੰਨੋ। ਚਾਹੇ ਲੱਖ ਕੰਮ ਵਿਗੜਦਾ, ਫਟ ਦੇ ਕੇ ਪਿੰਡੇ 'ਤੇ ਪਾਣੀ ਪਾਓ, ਬਾਹਰ ਆ ਜਾਓ, ਆਪਦੇ ਗੁਪਤ ਅੰਗਾਂ ਨੂੰ ਸਾਬਣ ਲਾ ਲਓ। ਇਹਦੇ ਵਿੱਚ ਕੋਈ ਸ਼ਰਮ ਵਾਲੀ ਗੱਲ ਨਹੀਂ ਗੀ। ਮੈਂ ਗੱਲ ਸਪਸ਼ਟ ਕਹਿਣੀ ਆ ਕਿ ਇਹਨਾਂ ਚੀਜ਼ਾਂ ਨੇ ਸਾਨੂੰ ਨੁਕਸਾਨ ਕੀਤਾ ਹੋਇਆ ਵਾ। ਹੁਣ ਲੇਡੀ ਆ, ਉੱਠਦੀ ਆ, ਉੱਠ ਕੇ ਫਟਾਫਟ ਸ਼ੀਸ਼ਾ ਦੇਖਿਆ, ਵਾਲ ਤਾਂ ਨਹੀਂ ਖਿੰਡੇ ਹੋਏ, ਮੂੰਹ ਤਾਂ ਨਹੀਂ ਖਰਾਬ, ਬਸ ਇੰਨਾ ਹੀ ਦੇਖਣਾ। ਦੇਖ ਕੇ ਫਟ ਦੇ ਕੇ ਆਟਾ ਗੁੰਨਣ ਲੱਗ ਗਈ, ਉਧਰ ਚਾਹ ਧਰਤੀ, ਦੁੱਧ ਉਬਲ ਕੇ ਬੱਚੇ ਤਿਆਰ ਕਰਨੇ। 15 ਮਿੰਟ ਪਹਿਲਾਂ ਉੱਠ ਖੜੋ। ਇਹ ਕੰਮ ਕਰਕੇ ਦੇਖੋ, ਤੁਹਾਨੂੰ ਰਿਜ਼ਲਟ ਕਿੰਨੇ ਵਧੀਆ ਮਿਲਣਗੇ। ਦੇਖੋ, ਗੱਲ ਕੌੜੀ ਥੋੜ੍ਹੀ ਜਿਹੀ ਮੇਰੀ ਜ਼ਰੂਰ ਹੁੰਦੀ ਆ, ਪਰ ਗੱਲ ਮੈਂ ਉਹੀ ਕਹਿਣੀ ਆ ਜਿਹੜਾ ਮੈਂ ਐਕਸਪੀਰੀਅੰਸ ਦੇਖਿਆ। ਕਦੇ ਵੀ ਲੱਛਮੀ ਨੂੰ ਜੂਠੇ ਹੱਥ ਨਾ ਲਾਓ। ਲੱਛਮੀ ਮੈਂ ਫੋਟੋ ਨਹੀਂ ਕਹਿੰਦੀ, ਮੈਂ ਪੈਸਿਆਂ ਨੂੰ ਕਹਿੰਦੀ ਜਿਹੜੇ ਘਰੇ ਆਉਂਦੇ ਨੇ। ਕਦੇ ਵੀ ਜੂਠੇ ਹੱਥ ਨਾ ਲਾਓ, ਧੋਵੋ, ਧੋ ਕੇ ਫੜੋ। ਕੋਲ ਲੱਛਮੀ ਹੈ, ਬਹੁਤ ਪਵਿੱਤਰ ਹੈ। ਇੰਨੇ ਇੰਨੇ ਛੋਟੇ ਛੋਟੇ ਗੱਲਾਂ ਨਾਲ ਜੇ ਸਾਡੇ ਵੱਡੇ ਵੱਡੇ ਫਾਇਦੇ ਹੋਣ, ਕਿੱਡੀ ਕੁ ਵੱਡੀ ਗੱਲ ਆ ਨਹਾਉਣ ਦੀ, ਕਿੱਡੀ ਕੁ ਵੱਡੀ ਗੱਲ ਆ ਸਿਰ ਢੱਕਣ ਦੀ। ਇੱਕ ਜਦੋਂ ਤੱਕ ਤੁਹਾਡੇ ਘਰੇ ਤੁਹਾਡੀ ਨੂੰਹ ਨਹੀਂ ਆਉਂਦੀ, ਪੈਰਾਂ 'ਚੋਂ ਝਾਂਜਰਾਂ ਨਾ ਲਾਇਓ। ਮਾਲਕ ਤੁਹਾਡੀ ਜੋੜੀ ਬਣੀ ਰੱਖੇ ਸੱਚੇ ਪਾਤਸ਼ਾਹ ਵਾਹਿਗੁਰੂ। ਜਿਹੜੀਆਂ ਮੇਰੀਆਂ ਧੀਆਂ ਭੈਣਾਂ ਸੁਹਾਗਣਾਂ ਨੇ, ਜਿੰਨਾ ਚਿਰ ਤੁਹਾਡੇ ਘਰੇ ਨੂੰਹ ਨਹੀਂ ਆਉਂਦੀ, ਤੁਸੀਂ ਪੈਰਾਂ ਦੀਆਂ ਝਾਂਜਰਾਂ ਨਾ ਲਾਇਓ ਕਦੇ ਵੀ। ਉਹਨਾਂ ਦੀ ਵੀ ਛਣ ਛਣ ਦੀ ਆਵਾਜ਼ ਆਉਣੀ ਚਾਹੀਦੀ ਆ। ਇਹ ਨਹੀਂ ਬਿਨਾਂ ਛਣ ਛਣ ਤੇ ਹੁਣ ਰੱਸੀ ਜਿਹੀ ਪਾਈ ਹੋਵੇ। ਉਹਨਾਂ ਦੀ ਆਵਾਜ਼ ਛਣ ਛਣ ਦੀ ਆਉਣੀ ਚਾਹੀਦੀ, ਭਾਵੇਂ ਧੀਮੀ ਹੋਵੇ, ਥੋੜ੍ਹੀ ਹੋਵੇ। ਉਹ ਜਿਹੜੀ ਛਣ ਛਣ ਦੀ ਇੱਕ ਆਵਾਜ਼ ਸੀ ਨਾ, ਉਹਦੇ ਨਾਲ ਬਹੁਤ ਦੇਵੀ ਦੇਵਤੇ ਖੁਸ਼ ਹੁੰਦੇ ਨੇ। ਇੱਕ ਕਿਸਮ ਦੀ ਘਰ ਦੇ ਵਿੱਚ ਦੇਵੀ ਚਾਲ ਹੋ ਜਾਂਦੀ ਆ, ਲੱਛਮੀ ਚਾਲ ਹੋ ਜਾਂਦੀ ਆ। ਇੱਕ ਸੁਹਾਗਣ ਕਦੇ ਵੀ ਮੱਥੇ ਦੀ ਬਿੰਦੀ ਨਾ ਲਾਹੇ, ਭਾਵੇਂ ਛੋਟੀ ਲਾਵੇ। ਸੰਧੂਰ ਕਦੇ ਨਾ ਆਪਦਾ ਛੱਡਿਓ। ਮਾਲਕ ਤੁਹਾਡੀ ਸਦਾ ਜੋੜੀ ਸਲਾਮਤ ਰੱਖੇ ਸਹੀ। ਛੋਟੀਆਂ ਛੋਟੀਆਂ ਗੱਲਾਂ ਨੇ, ਵੱਡੇ ਵੱਡੇ ਫਾਇਦੇ ਨੇ। ਕਦੇ ਆਪਦੀ ਸਿਰ ਦੀ ਚੁੰਨੀ ਕਿਸੇ ਨਾਲ ਵਟਾਇਓ ਨਾ। ਕਦੇ ਵੀ ਆਪਦੀ ਸਿਰ ਦੀ ਚੁੰਨੀ ਹੈ ਨਾ ਜਿਹੜੀ, ਕਿਸੇ ਨੂੰ ਨਾ ਦਿਓ।
ਮੈਂ ਤਾਂ ਕਹਿੰਦੀ ਕੋਈ ਵੀ ਕੱਪੜਾ ਨਾ ਦਵੋ, ਸਿਰ ਦੀ ਚੁੰਨੀ ਕੀ, ਭੁੱਲ ਕੇ ਵੀ ਨਾ ਦਿਓ ਆਪਦਾ ਕੱਪੜਾ, ਨਾ ਆਪਦੇ ਬੱਚੇ ਦਾ, ਨਾ ਆਪਦੇ ਪਤੀ ਦਾ, ਨਾ ਆਪਦੇ ਸੱਸ ਸਹੁਰੇ ਦਾ, ਕਿਸੇ ਪਰਿਵਾਰਕ ਮੈਂਬਰ ਦਾ ਕੱਪੜਾ ਨਾ ਦਿਓ। ਇੱਕ ਦਾ ਵੀ ਦੇਤਾ ਤੁਸੀਂ, ਤੁਹਾਡੇ ਘਰ ਦਾ ਪੁੱਠਾ ਕੰਮ ਸ਼ੁਰੂ ਹੋ ਜਾਊ। ਜੇ ਦੇਣਾ ਅਗਰ ਦਾਨ ਕਰਨਾ, ਉਹਨੂੰ ਸਮਾਰ 'ਚ ਸਾਬਣ ਨਾਲ ਧੋਵੋ, ਧੋ ਕੇ ਉਹਨੂੰ ਡੈਟੋਲ 'ਚ 24 ਘੰਟੇ ਪਿਆ ਰਹਿਣ, 24 ਨਹੀਂ ਜੇ ਘੱਟੋ ਘੱਟ 15 ਘੰਟੇ ਦਾ ਉਹਨੂੰ ਜ਼ਰੂਰ, 15 ਨਹੀਂ 8 ਘੰਟੇ ਜ਼ਰੂਰ ਰੱਖੋ। ਉਹਨੂੰ ਧੋਵੋ, ਸੁਕਾਵੋ ਮਸ਼ੀਨ 'ਚ ਪਾ ਕੇ, ਫਿਰ ਜਿਹਨੂੰ ਮਰਜ਼ੀ ਦੇ ਦਿਓ, ਦੇ ਦਿਓ। ਬਸ ਇੰਨਾ ਖਿਆਲ ਰੱਖੋ ਵੀ ਬੱਚੇ ਨੇ ਪਾਇਆ ਲਾਹਿਆ ਕੱਪੜਾ, ਉਹ ਤੁਸੀਂ ਫੜਾਤਾ, ਉਹ ਕਦੇ ਨਾ ਫੜਾਓ। ਕਈਆਂ ਨੂੰ ਆਦਤ ਹੁੰਦੀ ਆ, ਚੁੰਨੀ ਲਾਹ ਕੇ ਰੱਖੀ, ਭੈਣੇ ਚੁੰਨੀ ਮੇਰੇ ਬੜੀ ਪਸੰਦ ਆ, ਮੈਂ ਲੈ ਲਾਂ? ਕਿ ਨਹੀਂ ਭੈਣੇ, ਮੈਂ ਸਿਰ ਦੀ ਚੁੰਨੀ ਨਹੀਂ ਦੇਣੀ ਕਦੇ ਵੀ। ਬਸ ਦੋ ਘੜੀ ਵਾਲਾ ਨਾਰਾਜ਼ ਹੋ ਜਾਊਗਾ। ਸਿਰ ਦਾ ਸ਼ਾਲ ਆ, ਕੁਛ ਵੀ ਚੀਜ਼ ਆ। ਇੱਕ ਨੇ ਜੋ ਮੇਰੇ ਬੇਟੇ ਔਰ ਮੇਰੇ ਭਰਾ ਨੇ, ਆਪਦੀ ਸਿਰ ਦੀ ਪੱਗ ਨਾ ਦਿਆ ਕਰੋ ਕਦੇ। ਇਹਦੇ ਵਿੱਚ ਬਹੁਤ ਰਾਜ਼ ਛੁਪੇ ਹੋਏ ਹੁੰਦੇ ਨੇ। ਛੋਟੀਆਂ ਛੋਟੀਆਂ ਗੱਲਾਂ ਨਾਲ ਜੇ ਅਸੀਂ ਧਿਆਨ 'ਚ ਰੱਖਣ ਲੱਗ ਜਾਈਏ, ਸਾਡਾ ਪੰਜਾਬ ਪਹਿਲੇ ਵਰਗਾ ਬਣ ਸਕਦਾ। ਸਿਰਫ ਸਾਡੇ ਪੰਜਾਬ ਦੇ ਵਿੱਚ ਹੀ ਨਹੀਂ, ਦਿੱਲੀ ਯੂਪੀ ਦੇ ਵਿੱਚ ਵੀ ਬਹੁਤ ਕੁਝ ਹੋ ਰਿਹਾ, ਸਭ ਹੀ ਕਰ ਰਹੇ ਨੇ। ਸਾਡੇ ਅੱਗੇ ਨੌਜਵਾਨ ਦੀ ਮੌਤ ਨਹੀਂ ਸੀ ਹੁੰਦੀ ਹੁੰਦੀ ਇੱਕਣ, ਕੀ ਕਹਿਣਾ, ਕਿਤੇ ਦੱਸਦੇ ਨੇ ਵੀ ਕਦੇ ਕਦਾਈ ਹੁੰਦੀ ਸੀ ਕਿਸੇ ਪਿੰਡ 'ਚ ਇੱਕ ਅੱਧਾ ਨੌਜਵਾਨ। ਇੱਕ ਮੁੱਖ ਕਾਰਨ ਹੋਰ ਵੀ ਹੈ ਨੌਜਵਾਨਾਂ ਦੀ ਮੌਤ ਦਾ ਬਹੁਤ ਵੱਡਾ, ਸਾਡੇ ਪਿੰਡ ਦੀਆਂ ਪੰਚਾਇਤਾਂ ਦਾ ਕਸੂਰ। ਨੁਕਸਾਨ ਤਾਂ ਸਾਰਿਆਂ ਦਾ ਹੀ ਹੁੰਦਾ। ਜਿਹੜੇ ਪਿੰਡਾਂ 'ਚ ਪੁਰਾਣੇ ਪਿੱਪਲ ਜਾਂ ਬੋਹੜ ਖੜ੍ਹੇ ਨੇ, ਉਹਨਾਂ ਨੂੰ ਕਦੇ ਨਾ ਪੱਟਿਓ। ਤੁਹਾਡੇ ਪਿੰਡ ਦੇ ਵਿੱਚ ਨੌਜਵਾਨਾਂ ਦੀ ਮੌਤ ਘੱਟ ਹੋਊਗੀ। ਤੁਸੀਂ ਕਿਸੇ ਵੀ ਪਿੰਡ 'ਚ ਦੇਖ ਲਿਓ, ਜਿੱਥੇ ਪਿੱਪਲ ਬਰੋਟਾ ਲੋਕਾਂ ਨੇ ਪੱਟਤਾ, ਉਹਨਾਂ ਪਿੰਡਾਂ ਦੇ ਵਿੱਚ ਨੌਜਵਾਨਾਂ ਦੀਆਂ ਮੌਤਾਂ ਵੱਧ ਹੋਣਗੀਆਂ। ਕਿਉਂ ਜਿਹੜੇ ਪਿੱਪਲ ਬੋਹੜ ਬਰੋਟਾ ਨੇ, ਇਹ ਵੀ ਇੱਕ ਸਾਡਾ ਕੁੱਲ ਦੇਵਤਾ ਹੁੰਦੇ ਨੇ। ਜਦੋਂ ਅਸੀਂ ਕੁੱਲ ਦੇਵਤਾ ਨੂੰ ਪੱਟਣਾ ਸ਼ੁਰੂ ਕਰ ਦਿੰਦੇ ਹਾਂ ਨਾ, ਕਿਸੇ ਜ਼ਮਾਨੇ ਇਹਨਾਂ ਦੀਆਂ ਬਹੁਤ ਪੂਜਾ ਹੋਈਆਂ ਹੀ ਹੁੰਦੀਆਂ ਸੀ, ਅਸੀਂ ਤਾਂ ਪੱਟਿਆ ਫੱਟ ਦੇ ਕੇ ਉਹ ਮਾਰਿਆ ਨਹੀਂ। ਅੱਗੇ ਪਿੰਡ ਦੇ ਆਲੇ ਦੁਆਲੇ ਲਾਉਂਦੇ ਸੀ ਪਿੱਪਲ ਬਰੋਟੇ ਅਤੇ ਚੌਂਤਰਾ ਬੜਾ ਸੁੰਦਰ ਬਣਾਉਂਦੇ ਸੀ। ਹੁਣ ਤਾਂ ਕੋਈ ਹੈ ਹੀ ਨਹੀਂ ਰਹੀਆਂ ਉਹ ਗੱਲਾਂ। ਕਿਉਂ ਨੁਕਸਾਨ ਹੋਣ ਲੱਗੇ ਨੇ ਇੰਨੇ? ਸਾਡੀਆਂ ਕਰਤੂਤਾਂ ਕਰਕੇ। ਅੱਗੇ ਆਲੇ ਦੁਆਲੇ ਖੇਤਾਂ ਦੇ ਬਾੜ ਹੁੰਦੀ ਸੀ, ਵੱਡੇ ਵੱਡੇ ਦਰਖਤ ਲਾਉਂਦੇ ਸੀ, ਹਰੇਕ ਟਾਹਲੀ ਤੂਤ ਆਮ ਹੀ ਹੁੰਦਾ ਸੀ। ਅਸੀਂ ਖਤਮ ਕਰਤੇ, ਸਾਡੀ ਕੁੱਲ ਖਤਮ ਹੋਣੀ ਸ਼ੁਰੂ ਹੋ ਗਈ। ਅਸੀਂ ਆਪਦੇ ਪੈਰ ਕੁਹਾੜਾ ਆਪ ਹੀ ਮਾਰ ਰਹੇ ਹਾਂ। ਮੈਂ ਹੁਣ ਵੀ ਬੇਨਤੀ ਕਰਦੀ ਹਾਂ, ਜਿਹੜੇ ਪਿੰਡ ਦੇ ਵਿੱਚ ਪਿੱਪਲ ਬਰੋਟਾ ਖੜ੍ਹਾ ਨਾ, ਕੋਈ ਸਰਪੰਚ ਪੈਂਚ, ਕੋਈ ਵੀ ਪਿੰਡ ਦੀ ਪੰਚਾਇਤ ਉਹਨੂੰ ਪੱਟ ਰਹੀ ਆ, ਉਹਨੂੰ ਪੱਟੋ ਨਾ। ਤੁਹਾਡਾ ਪਿੰਡ ਦਾ ਨੁਕਸਾਨ ਹੋਣਾ, ਪੂਰੇ ਦਾ, ਇੱਕ ਦਾ ਨਹੀਂ ਹੋਣਾ ਕਿਸੇ ਦਾ। ਕਿੰਨੀ ਕੁ ਕੀਮਤ ਮਿਲ ਜੂ ਉਹਦੀ ਪਿੱਪਲ ਬਰੋਟੇ ਦੀ ਤੁਹਾਨੂੰ?
10,000, 20,000, ਇਹ ਤੋਂ ਵੱਧ ਤਾਂ ਨਹੀਂ ਮਿਲਦੀ। ਬੰਦਾ ਤਾਂ ਲੱਖੀਂ ਕਰੋੜੀਂ ਨਹੀਂ ਮਿਲਦਾ ਕਦੇ ਵੀ। ਹੁਣ ਸੜਕਾਂ 'ਤੇ ਅੱਗੇ ਇੰਨੇ ਐਕਸੀਡੈਂਟ ਨਹੀਂ ਸੀ ਹੁੰਦੇ, ਹੁਣ ਕਿਉਂ ਹੁੰਦੇ ਨੇ? ਪਿੱਪਲ, ਬੋਹੜ, ਬਰੋਟੇ ਸਭ ਪੱਟ ਪੱਟ ਮਾਰੇ ਪਰੇ, ਸੜਕਾਂ ਚੌੜੀਆਂ ਕਰਤੀਆਂ। ਇਹਨਾਂ ਦਾ ਆਪਾਂ ਰਾਜ ਨਹੀਂ ਕਿਸੇ ਨੇ ਅੱਜ ਤੱਕ ਢੂੰਡਿਆ ਵੀ ਇਹਦਾ ਰਾਜ ਕਿੱਥੋਂ ਨੁਕਸਾਨ ਹੋਣਾ ਸ਼ੁਰੂ ਹੋਇਆ ਸਾਡੇ ਮੁਲਕ ਦਾ, ਕਿੱਥੋਂ ਪੁੱਠੀ ਭਮੀਰੀ ਚੱਲਦੀ ਇਸ ਦੁਨੀਆ ਦੀ। ਨਾ, ਉਸ ਗੱਲ 'ਤੇ ਨਹੀਂ ਆਉਂਦੇ। ਹੁਣ ਵੀ ਇਸ ਚੀਜ਼ ਨੂੰ, ਵੀਡੀਓ ਨੂੰ ਵੀ ਮਜ਼ਾਕ ਸਮਝਣਗੇ ਲੋਕੀ ਵੀ ਐਕਣ ਵੀ ਹੁੰਦਾ। ਅੱਛਾ, ਤੁਹਾਨੂੰ ਮੈਂ ਇੱਕ ਗੱਲ ਦੱਸ ਦਿੰਦੀ ਹਾਂ ਰਿਜ਼ਲਟ। ਜਿਹੜੇ ਪਿੰਡਾਂ ਦੇ ਵਿੱਚ ਪਿੱਪਲ ਬਰੋਟੇ ਪੱਟੇ ਨੇ, ਉਹਨਾਂ ਪਿੰਡਾਂ ਦਾ ਹਾਲ ਦੇਖ ਲਿਓ। ਉਹਨਾਂ ਨੂੰ ਪੁੱਛ ਲਿਓ ਵੀ ਤੁਹਾਡੇ ਪਿੰਡ ਦੇ ਵਿੱਚ ਕਿੰਨੇ ਕੁ ਨੌਜਵਾਨਾਂ ਦੀ ਮੌਤ ਹੁੰਦੀ ਹੈ, ਜਾਂ ਤੁਹਾਨੂੰ ਖੁਦ ਹੀ ਪਤਾ ਲੱਗ ਜੂਗਾ। ਔਰ ਜਿਹੜੇ ਪਿੰਡ ਦੇ ਵਿੱਚ ਖੜ੍ਹੇ ਨੇ, ਉਹ ਪਿੰਡਾਂ ਦੀ ਸ਼ਾਨ ਸ਼ੋਹਰਤ, ਉਹਨਾਂ ਪਿੰਡਾਂ ਦੇ ਨੌਜਵਾਨ ਦੇਖ ਲਿਓ, ਤਰੱਕੀ ਪੈਂਦੀ ਹੈ ਉਹਨਾਂ ਪਿੰਡਾਂ ਦੀ।